ਉਹ ਸਾਡਾ ਉਮਰਾਂ ਦਾ ਲਥੇ ਅਤਕੇਵਾ ਉਹ ਤੇਰੇ ਨਾਲ ਗੱਲ ਕਰੀ ਕੇ ਤੁਸੀਂ ਕੀ ਤਵਕਕ ਕਰਦੇ ਹੋ ਖਾਸ ਤੌਰ ਤੇ ਪੰਜਾਬੀਆਂ ਤੋਂ ਮੈਨੂੰ ਪੰਜਾਬੀ ਬੜਾ ਪਿਆਰ ਕਰਨੀ ਹੈ ਇਹ ਜਿੱਥੇ ਜਿੱਥੇ ਪੰਜਾਬੀ ਬੈਠੇ ਮੈਨੂੰ ਉੱਥੇ ਉੱਥੇ ਬੁਲਾਣਗੇ ਔਰ ਮੈਨੂੰ ਹਰ ਤਰ੍ਹਾਂ ਦਾ ਸਪੋਰਟ ਕਰਨਗੇ ਉਤੀ ਹੂ ਕੰਦ ਨਾਲ ਲੱਗੀ ਕੇ ਰੋਈ ਹੂੰ ਤੇ ਬੂਵੇ ਦੀ ਅੱਖ ਪੈ ਗਈ ਵਾ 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 ਜਿਹੜੀ ਬੋਲੀ ਪੜਾ ਮੈਂ ਉਹਦਾ ਨਾਂ ਲੈ ਕੇ ਬੋਲੀ ਪੜਦਾ ਹੂੰ ਮੈਂ ਕਤਲ ਸਮਝਣਾ ਸ਼ਾਇਰ ਦਾ ਕਿ ਤੁਸੀਂ ਜੇ ਉਹਦਾ ਨਾਂ ਨਹੀਂ ਲੈ ਰਹੇ ਜਿੱਦੀ ਇਹ ਮਲਕੀਅਤ ਹੈ ਤੇ ਤੁਸੀਂ ਉਹਦਾ ਕਤਲ ਹੀ ਕਰ ਰਹੇ ਹੋ ਮੈਨੂੰ ਐਸ ਰੱਬ ਤੂੰ ਰੋਂਦੇ ਓਏ ਮੈਨੂੰ ਜਿਵੇਂ ਜੀ ਰੱਬ ਦਾ ਪਿਕ ਐਂਡ ਡ੍ਰੌਪ ਸਟੂਡੈਂਟ ਲਾਏ ਹੋਇਆ ਗੱਡੀਆਂ ਵਾਂ ਅੱਛਾ ਮਤਲਬ ਬੱਚਿਆਂ ਨੂੰ ਛੱਡਣ ਜਾਣਾ ਟਿਊਸ਼ਨ ਤੋਂ ਜਾਂ ਸਕੂਲ ਤੋਂ ਲੈ ਕੇ ਆਉਣਾ ਹਾਂਜੀ ਫੈਸਲਾਬਾਦ ਕਦੀ 베ਰੀਆਂ ਤੋਂ 베 ਕਿਤਾਬ ਲਿਖੀ ਜਾਂ ਜੋਦੇ ਵਰਕੇ ਫੋਲਾ ਹੂੰ ਹੂੰ ਲਿਖ ਲਈਏ ਪੜ ਸਕਦਾ ਨਹੀਂ ਕਿਉਂ ਹੰਝੂਾਂ ਦੀ ਕੁੰਡੀ ਖੋਲ ਨਜ਼ਰ ਬਾਸ ਇੱਕ ਸ਼ਾਇਰ ਪਿਓ ਦਾ ਪੁੱਤਰ ਹੂੰ ਸਲਾਮ ਸਤਿ ਸ੍ਰੀ ਅਕਾਲ ਮੈਂ ਸੁਨੀਲ ਕਟਾਰੀਆ ਔਰ ਲਾਹੌਰ ਤੋਂ 34th ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਸਿਲਸਿਲੇ ਦੇ ਵਿੱਚ ਗੱਲਾਂ ਬਾਤਾਂ ਲਗਾਤਾਰ ਜਾਰੀ ਨੇ ਵੱਖ-ਵੱਖ ਪਰਸਨੈਲਿਟੀਜ਼ ਦੇ ਨਾਲ ਸਖਸ਼ੇਤਾ ਦੇ ਨਾਲ ਤੇ ਇੱਕ ਸ਼ਖਸ਼ਤ ਨਿਰਕੋਲ ਪਹੁੰਚੀ ਹੈ ਜਿਨ੍ਹਾਂ ਨੂੰ ਤੁਸੀਂ ਲਗਾਤਾਰ ਪੂਲ ਆਲੰਦ ਦੇ ਵਿੱਚ ਖਾਸ ਤੌਰ ਤੇ ਸੋਸ਼ਲ ਮੀਡੀਆ ਰਾਹੀਂ ਸੁਣ ਰਹੇ ਹੋ ਪੰਜਾਬੀ ਬੋਲੀਆਂ ਕਰਕੇ ਨਾਮ ਇਹਨਾਂ ਦਾ ਨਜ਼ਰਬਾਸ ਨਨਕਾਣਾ ਸਾਹਿਬ ਦੇ ਨੇੜੇ ਸੰਗਲਾ ਹਿਲ ਤੋਂ ਆਉਂਦੇ ਨੇ ਔਰ ਇਹਨਾਂ ਦੀਆਂ ਪੰਜਾਬੀ ਬੋਲੀਆਂ ਕਈਆਂ ਦੇ ਅੱਖਾਂ ਦੇ ਵਿੱਚ ਹੰਝੂ ਲਿਆ ਰਹੀ ਹੈ ਪਰ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਪੰਜਾਬੀ ਘਰ ਘਰ ਪਹੁੰਚ ਰਹੀ ਹੈ ਪੰਜਾਬੀ ਬੋਲੀਆਂ ਕਰਕੇ ਨਜ਼ਰਬਾਸ ਕੌਣ ਨੇ ਤੇ ਪੰਜਾਬੀ ਬੋਲੀਆਂ ਕਦੋਂ ਤੋਂ ਪਾਰੇ ਨੇ ਸੋ ਨਜ਼ਰਬਾਸ ਬਹੁਤ ਸ਼ੁਕਰੀਆ ਸਵਾਗਤ ਤੁਹਾਡਾ ਮਿਹਰਬਾਨੀ ਜਿਹੜੀ ਗੱਲ ਮੈਂ ਕਹੀ ਕਿ ਨਜ਼ਰਬਾਸ ਕੌਣ ਹੈ ਸੰਗਲਾ ਹिल्स ਦੀ ਤੁਸੀਂ ਗੱਲ ਕੀਤੀ ਹੈ ਹੁਣ ਤੱਕ ਤਾਂ ਸਾਰਿਆਂ ਨੇ ਪੰਜਾਬੀ ਬੋਲੀਆਂ ਹੀ ਸੁਣੀਆਂ ਕਹਿੰਦੇ ਕਿ ਨਜ਼ਰਬਾਸ ਪੰਜਾਬੀ ਬੋਲੀਆਂ ਵਾਲਾ ਸੰਗਲਾ ਹिल्स ਨਨਕਾਣਾ ਸਾਹਿਬ ਇਹ ਕਿੱਥੋਂ ਸਫ਼ਰ ਸ਼ੁਰੂ ਹੁੰਦਾ ਹੈ ਕੌਣ ਹੈ ਨਜ਼ਰਬਾਸ ਨਜ਼ਰਬਾਸ ਇੱਕ ਸ਼ਾਇਰ ਪਿਓ ਦਾ ਪੁੱਤਰ ਹੂੰ ਮੇਰੇ ਅੱਬਾ ਜੀ ਨੇ ਪੰਜ ਫਿਲਮਾਂ ਲਿਖੀਆਂ ਜੀ ਜਿਹੜੀਆਂ ਬਕਾਇਦਾ ਰਿਲੀਜ਼ ਹੋਈਆਂ ਹੂੰ ਜੀਰੂ ਬਦਨਾਮ ਕਸਮ ਖੂਨ ਦੀ ਯਾਰੀ ਦੋਸਤੀ ਜ਼ਿੱਦਬਾਜ਼ੀ ਹੂੰ ਇਹ ਫਿਲਮਾਂ ਲਿਖੀਆਂ ਤੇ 2 2 300 ਡਰਾਮਾ ਪਲੇ ਕੀਤਾ ਇਹ ਪੰਜਾਬੀ ਫਿਲਮਾਂ ਸੀਗੀ ਪੰਜਾਬੀ ਫਿਲਮਾਂ ਸਨ ਠੀਕ ਹੋ ਗਿਆ ਤੇ 2 2 300 ਪੰਜਾਬੀ ਡਰਾਮਾ ਪਲੇ ਕੀਤਾ ਐਜ਼ ਅ ਰਾਈਟਰ ਐਜ਼ ਅ ਡਾਇਰੈਕਟਰ ਜੀ ਤੇ ਬਾਕੀ ਮੇਰੀ ਫੈਮਿਲੀ ਸਾਰੀ ਮੈਡੀਕਲ ਨਾਲ ਰਿਲੇਟਡ ਹੈ ਹੂੰ ਉਹ ਮੇਰੀਆਂ ਰਗਾਂ ਚ ਪਿਓ ਦਾ ਖੂਨ ਸੀ ਉਹ ਮੇਰੇ ਵੱਲ ਆ ਗਿਆ ਬਾਕੀ ਸਾਰੇ ਉਹਨਾਂ ਨੂੰ ਹੋ ਗਏ ਤੁਹਾਡੀਆਂ ਸੱਤ ਭੈਣਾਂ ਨੇ ਤੇ ਤੁਸੀਂ ਦੋ ਭਾਈ ਹੋ ਜੀ ਹਾਂ ਤੇ ਸੱਤੇ ਭੈਣਾਂ ਨਜ਼ਰ ਅਬਾਸ ਔਰ ਫਜ਼ਲ ਅਬਾਸ ਦੋ ਪਾਈਆਂ ਸੀ ਫਜ਼ਲ ਅਬਾਸ ਵੀ ਡਾਕਟਰੀ ਲਾਈਨ ਚ ਨੇ ਫਜ਼ਲ ਅਬਾਸ ਬਹੁਤ ਅੱਛਾ ਸਿੰਗਰ ਅੱਛਾ ਤੇ ਭੈਣਾਂ ਸਾਰੀਆਂ ਮੈਡੀਕਲ ਮੈਡੀਕਲ ਲਾਈਨ ਦੇ ਵਿੱਚ ਨੇ ਸਾਰੀਆਂ ਔਰ ਪਲੱਸ ਮੈਰਿਡ ਨੇ ਸਾਰੀਆਂ ਅੱਛਾ ਤੇ ਤੁਸੀਂ ਪੰਜਾਬੀ ਬੋਲੀਆਂ ਕਦੋਂ ਤੋਂ ਪਾ ਰਹੇ ਹੋ ਔਰ વાયરલ હોણ ਦਾ ਤਾਂ سلسلہ ਬਾਅਦ ਚ ਪੁੱਛਾਂਗੇ ਪਰ 파ਕਦੋਂ ਤੋਂ ਰਹੇ ਹੋ ਤੇ ਕਿੱਥੋਂ ਇਹ ਚੇਟਕ ਲੱਗੀ ਚੇਤੇ ਕੇ ਬਾਪ ਤੋਂ ਹੀ ਲੱਗੀ ਸੀ ਹੂੰ ਤੇ ਉਹ ਬਚਪਨ ਦਾ ਹੀ ਸ਼ੌਕ ਸੀ ਨਾ ਇਸ ਗੱਲ ਨੂੰ ਲੈ ਕੇ ਟੁਰਿਆ ਸੀ ਹੂੰ ਅੰਦਰ ਸੀ ਜ਼ਿਆਦਾ ਹੂੰ ਉਹ ਫਿਰ ਇੱਕ ਜੱਕ ਦਾ ਮੈਂ ਥੋੜੀ ਜੀ ਬਾਹਰ ਆਈਏ ਤੇ ਉਹ ਫਿਰ ਬਾਰੀ-ਬਾਰ ਰਹਿ ਗਈ ਹੂੰ ਔਰ ਤੁਹਾਡੀ ਜੇ ਮੈਂ ਪੜ੍ਹਾਈ ਦੀ ਗੱਲ ਕਰਾਂ ਕਿਉਂਕਿ ਪੜ੍ਹਣਾ ਤਾਂ ਸਾਰੀਆਂ ਮੈਡੀਕਲ ਫੀਟ ਜਾਨੀ ਕਿ ਚੰਗੀਆਂ ਪੜੀਆਂ ਲਿਖਿਆ ਤੇ ਪਾਈ ਬਾਰੇ ਵੀ ਤੁਸੀਂ ਦੱਸਦੇ ਸੀ ਕਿ ਉਹ ਗ੍ਰੈਜੂਏਸ਼ਨ ਮੇਰੇ ਖਿਆਲ ਚ ਕਰ ਰਹੇ ਨੇ ਜਾਂ ਕਰ ਚੁੱਕੇ ਨੇ ਹਾਂਜੀ ਤੁਹਾਡੀ ਪੜ੍ਹਾਈ ਕਿਥੋਂ ਤੱਕ ਹੋਈ ਕਿਥੋਂ ਤੱਕ ਤੁਸੀਂ ਕਰ ਸਕੇ ਬਸ ਐਫਏ ਤੱਕ ਪਹੁੰਚਿਆ ਮੈਂ ਐਫਏ ਯਾਨੀ ਕਿ 12ਵੀਂ ਤੱਕ ਹਾਂਜੀ ਅੱਛਾ 12ਵੀਂ ਮੁਕੰਮਲ ਕਰ ਲਈ ਕਿ ਨਹੀਂ ਬਸ ਇੱਕ ਦੋ ਜਿਹੜੀ ਕੰਪਿਊਟਰ ਹੈ ਜਾਂ ਫਿਰ ਕਲੀਅਰ ਨਹੀਂ ਕੀਤੀ ਅੱਛਾ ਸਪਲੀਆਂ ਆ ਗਈਆਂ ਸਕੇ ਨੇ ਸਪਲੀਆਂ ਆ ਗਈਆਂ ਜਿਹਨੂੰ ਅੱਛਾ ਤੇ ਉਸ ਤੋਂ ਬਾਅਦ ਹੁਣ ਧਿਆਨ ਤੁਹਾਡਾ ਜਿਹੜਾ ਸਾਰਾ ਉਹ ਬੋਲੀਆਂ ਵਾਲ ਤੇ ਗਾਇਕੀ ਵਾਲ ਹੈ ਗਾਇਕੀ ਵਾਲ ਨਹੀਂ ਬੋਲੀਆਂ ਵਾਲ ਖਾਸ ਤੌਰ ਤੇ ਬੋਲੀਆਂ ਵਾਂ ਖਾਸ ਤੌਰ ਤੇ ਇਹ ਬੋਲੀ ਜਿਹੜੀ ਨਾ ਮੈਂ ਇੱਕ ਇੱਕ ਨੁੱਕਰ ਚ ਲੈ ਕੇ ਜਾਣਾ ਚਾਹਨਾ ਦੁਨੀਆ ਦੀ ਸਮਝ ਰਹੇ ਹੋ ਅੱਛਾ ਜਿਹੜੀ ਇੱਕ ਚੀਜ਼ ਅਸੀਂ ਬੋਲੀਆਂ ਬਾਰੇ ਜਦੋਂ ਗੱਲ ਕਰਦੇ ਹਾਂ ਲੋਕ ਬੋਲੀਆਂ ਲੋਕ ਗੀਤ ਕੁਝ ਤਾਂ ਲੋਕ ਬੋਲੀਆਂ ਉਹ ਹੋ ਗਈਆਂ ਜਿਹੜੀਆਂ ਅਸੀਂ ਕਾਫੀ ਸਮੇਂ ਤੋਂ ਸੁਣਦੇ ਆ ਰਹੇ ਹਾਂ ਜੀ ਇਹ ਜਿਹੜੀਆਂ ਤੁਸੀਂ ਬੋਲੀਆਂ ਪਾ ਰਹੇ ਹੋ ਹੋ ਸਕਦਾ ਹੈ ਕਈਆਂ ਨੇ ਪਹਿਲੀ ਵਾਰ ਸੁਣੀਆਂ ਹੋਣ ਜੀ ਜਿਹੜੇ ਸ਼ਬਦ ਨੇ ਉਹਦੇ ਜੀ ਇਹ ਬੋਲੀਆਂ ਇਹ ਲੋਕ ਬੋਲੀਆਂ ਤੁਹਾਡੀ ਗੱਲ ਮੈਂ ਤੁਹਾਡੀ ਗੱਲ ਮੈਂ ਰੋਕ ਰਿਹਾ ਵਾਂ ਜੀ ਇਹ ਬੋਲੀਆਂ ਬੜੀਆਂ ਪੁਰਾਣੀਆਂ ਨੇ ਸਵਿਆਂਵਾਂ ਸ਼ਾਦੀਆਂ 'ਚ ਸਾਡੇ ਬਜ਼ੁਰਗ ਮਾਈਆਂ ਭੈਣਾ ਭੂਆ ਪਾਣੀਆਂ ਸਨ ਮੈਂ ਇਹੀ ਪੁੱਛਣਾ ਚਾਹ ਰਿਆ ਸੀ ਕਿ ਇੱਕ ਤਾਂ ਲੋਕ ਬੋਲੀਆਂ ਉਹ ਹੋਗੀਆਂ ਕਿ ਜਿਹੜੀਆਂ ਕੁਲ ਆਲਮ ਦੇ ਵਿੱਚ ਪਹਿਲਾਂ ਤੋਂ ਚੱਲ ਰਹੀਆਂ ਨੇ ਇੱਕ ਜਿਹੜੀਆਂ ਤੁਹਾਡੇ ਮੂੰਹੋਂ ਕੁਝ ਨਵੀਆਂ ਚੀਜ਼ਾਂ ਸੁਣੀਆਂ ਉਹ ਤੁਸੀਂ ਲਿਖੀਆਂ ਨੇ ਜਾਂ ਕਿਸੇ ਸ਼ਾਇਰ ਨੇ ਤੁਹਾਨੂੰ ਲਿਖ ਕੇ ਦਿੱਤੀਆਂ ਨੇ ਮੈਂ ਇਹ ਪੁੱਛਣਾ ਚਾਹ ਰਿਹਾ ਹਾਂ ਕਿ ਕੁਝ ਮੈਂ ਲਿਖੀਆਂ ਕੁਝ ਮੇਰੇ ਸ਼ਾਇਰ ਹਜ਼ਰਤ ਦੀਆਂ ਬਹੁਤ ਅੱਛੀਆਂ ਬੋਲੀਆਂ ਜੈਸਾ ਕਿ ਅੰਜਮ ਚਲੀਮੀ ਸਾਹਿਬ ਦੀਆਂ ਬਹੁਤ ਅੱਛੀਆਂ ਬੋਲੀਆਂ ਨੇ ਅਸਗਰ ਪੱਟੀ ਸਾਹਿਬ ਦੀਆਂ ਬਹੁਤ ਅੱਛੀਆਂ ਬੋਲੀਆਂ ਨੇ ਰਾਏ ਮੁਹੰਮਦ ਖਾਨ ਨਾਸਰ ਸਾਹਿਬ ਦੀਆਂ ਬਹੁਤ ਅੱਛੀਆਂ ਬੋਲੀਆਂ ਤਾਇਰਾ ਸਰਾਹ ਸਾਹਿਬ ਦੀਆਂ ਬਹੁਤ ਅੱਛੀਆਂ ਬੋਲੀਆਂ ਨੇ ਫਿਰ ਕਮਰ ਉਸ ਜ਼ਮਾਨ ਸਾਹਿਬ ਦੀਆਂ ਸਲੀਮ ਸ਼ਾਜ਼ਾਦ ਸਾਹਿਬ ਦੀਆਂ ਬਹੁਤ ਅੱਛੀਆਂ ਬੋਲੀਆਂ ਨੇ ਤੇ ਫਿਰ ਚੋਣ ਮੈਨੂੰ ਜਿਹਦਾ ਚੰਗਾ ਲੱਗੇ ਫਿਰ ਮੈਂ ਉਹਨਾਂ ਦਾ ਔਰ ਅੱਛਾ ਮੈਂ ਜਿਹੜੀ ਬੋਲੀ ਪੜਾਂ ਮੈਂ ਉਹਦਾ ਨਾਮ ਲੈ ਕੇ ਬੋਲੀ ਪੜਦਾ ਮੈਂ ਕਤਲ ਸਮਝਣਾ ਸ਼ਾਇਰ ਦਾ ਕਿ ਤੁਸੀਂ ਜੇ ਉਹਦਾ ਨਾਮ ਨਹੀਂ ਲੈ ਰਹੇ ਜਿੱਦੀ ਇਹ ਮਲਕੀਅਤ ਹੈ ਤੇ ਤੁਸੀਂ ਉਹਦਾ ਕਤਲ ਹੀ ਕਰ ਰਹੇ ਹੋ ਤੇ ਮੈਂ ਤੇ ਬੋਲੀ ਜਿੱਦੀ ਪੜਨਾ ਮੈਂ ਉਹਦਾ ਨਾਮ ਪਹਿਲੇ ਲੈਣਾ ਫਿਰ ਬੋਲੀ ਹੂੰ ਔਰ ਇਹ ਬੋਲੀਆਂ ਦਾ ਹੌਂਸਲ ਸਿਲਸਲਾ ਜਿਹੜੀ ਆਪਾਂ ਵਾਇਰਲ ਹੋਣ ਦੀ ਗੱਲ ਕਰ ਰਹੇ ਆਂ ਅੱਜਕੱਲ ਦੀ ਡਿਜੀਟਲ ਭਾਸ਼ਾ ਦੇ ਵਿੱਚ ਕਿ ਬੰਦਾ ਵਾਇਰਲ ਹੋ ਗਿਆ ਜੀ ਹੈਨਾ ਹਰ ਪਾਸੇ ਜਦੋਂ ਪੰਜਾਬੀ ਬੋਲੀਆਂ ਦੀ ਗੱਲ ਆ ਰਹੀ ਤੇ ਕਹਿੰਦੇ ਕਿ ਨਜ਼ਰਬਾਸ ਬੋਲੀਆਂ ਵਾਲਾ ਕੌਣ ਹੈ ਤੁਹਾਨੂੰ ਹੁਣੇ ਸਾਡੀ ਗੁਸਤਗੁਸਤੋਂ ਪਹਿਲਾਂ ਇੱਕ ਭੈਣ ਜੀ ਜਰਮਨੀ ਤੋਂ ਤੁਹਾਨੂੰ ਕਾਲ ਕਰ ਰਹੀ ਸੀ ਉਹ ਮੋਗਾ ਬਾਗਾ ਪੁਰਾਣਾ ਇੰਡੀਆ ਦੇ ਇਲਾਕੇ ਦੇ ਨੇ ਤੇ ਤੁਹਾਡਾ ਨੰਬਰ ਵੀ ਅੰਜੂਮ ਸਰੋਇਆ ਉਹਨਾਂ ਨਾਲ ਤੁਸੀਂ ਦੱਸਿਆ ਜੋ ਗੱਲਬਾਤ ਹਾਂਜੀ ਉਹ ਇੰਟਰਵਿਊ ਅੰਜੂਮ ਸਰੋਇਆ ਸਾਹਿਬ ਨੇ ਲਿਆ ਨਾ ਤੇ ਫਿਰ ਉਹਨਾਂ ਨੇ ਕਿਹਾ ਜੀ ਇਹ ਸਾਨੂੰ ਡਿਮਾਂਡ ਪੈਣੀ ਆ ਤੇ ਤੇ ਹੁਣ ਜਦੋਂ ਹੁਣ ਜਦੋਂ ਤੁਹਾਨੂੰ ਪੰਜਾਬੀ ਕੁਲ ਆਲਮ ਦੇ ਵਿੱਚ ਬੈਠੇ ਪੰਜਾਬੀ ਤੁਹਾਡੇ ਨੰਬਰ ਤੋਂ ਬਾਅਦ ਤੁਹਾਨੂੰ ਕੰਟੈਕਟ ਕਰ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਜਿਵੇਂ ਪਿਆਰ ਦੇ ਰਹੇ ਨੇ ਤੇ ਅੰਦਰ ਰੋਗਤਾ ਤੁਹਾਡਾ ਭਰਦਾ ਹੀ ਹੋਣਾ ਬਹੁਤ ਜ਼ਿਆਦਾ ਤੁਹਾਨੂੰ ਲੱਗਦਾ ਹੈ ਕਿ ਇੰਨੇ ਸਾਲਾਂ ਦੀ ਤਪੱਸਿਆ ਸੀ ਜਿਹੜੀ ਅੱਬੂ ਕਿਤੇ ਨਾ ਕਿਤੇ ਹੁਣ ਖੁਸ਼ ਹੁੰਦੇ ਹੋਣਗੇ ਬਹੁਤ ਜ਼ਿਆਦਾ ਹੂੰ ਉਹ ਮੈਂ ਕਹਿ ਰਿਹਾ ਕਿ ਮੈਂ ਆਪਣੇ ਬਾਪ ਦਾ ਨਾਂ ਦੁਬਾਰਾ ਜਿੰਦਾ ਕਰਤਾ ਇੱਕ ਦੂਜਾ ਬੋਲੀ ਦੇ ਵਿੱਚ ਨਾ ਫਿਰ ਪਾਵਰ ਲੈ ਕੇ ਆ ਗਿਆ ਮੈਂ ਹੂੰ ਤੇ ਇਹ ਪਾਵਰ ਥੋੜੀ ਜਿਹਾ ਹੁਣ ਦਿਖਾਈਏ ਵੀ ਜੀ ਜੀ ਪਹਿਲੀ ਬੋਲੀ ਮੈਂ ਸੁਣਾ ਰਿਹਾ ਜੀ ਅੰਜਮ ਸਲੀਮੀ ਸਾਹਿਬ ਦੀ ਵਾਹ ਜੀ ਵਾਹ ਆ ਹਾ ਨੀ ਜਿਵੇਂ ਜੀ ਰਬ ਦਾ ਐ ਯੰਮ ਸਿੰਘ ਜੀ ਸਾਹਿਬ ਦੀ ਬੋਲੀ ਇਹ ਤੋਂ ਮੈਨੂੰ ਬੜੀ ਪਜ਼ੀਰਾਈ ਮਿਲੀ ਹੂੰ ਤੇ ਬਹੁਤ ਇੱਜ਼ਤ ਮਿਲੀ ਨਾ ਮੈਨੂੰ ਇਸ ਬੋਲੀ ਤੋਂ ਮੁxtਲਿਫ ਚੈਨਲ ਵਾਲਿਆਂ ਦੀਆਂ ਕਾਲਾਂ ਮੈਨੂੰ ਆਈਆਂ ਐਕਸਪ੍ਰੈਸ ਨਿਊਜ਼ ਤੇ ਮੈਂ ਗਿਆ ਇੱਕ ਚੈਨਲ ਤੇ ਮੈਂ ਗਿਆ ਸੁਨੋ ਪੰਜਾਬ ਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰਾ ਸਾਹਿਬ ਮੇਰੇ ਨਾਲ ਬੈਠੇ ਜੀ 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 ਉਸ ਚੈਨਲ ਤੇ ਮੈਂ ਨਾਲ ਬਾਬਾ ਨਜਮੀ ਸਾਹਿਬ ਬੈਠੇ ਤੇ ਐਸ ਬੋਲੀ ਤੋਂ ਮੈਨੂੰ ਬਹੁਤ ਇੱਜ਼ਤ ਮਿਲੀ ਨਾ ਅੰਜਮ ਸਲੀਮ ਸਾਹਿਬ ਤੇ ਅੰਜਮ ਸਲੀਮੀ ਸਾਹਿਬ ਬਜ਼ਾਤੇ ਖੁਦ ਮੈਨਾਂ ਬੜਾ ਪਿਆਰ ਕਰਦੇ ਨੇ ਬੇਟਿਆਂ ਵਾਂਗੂ ਤੇ ਇੱਕ ਬੋਲੀ ਯਾਦ ਆ ਗਈ ਐ ਅਸਗਰ ਪੱਟੀ ਸਾਹਿਬ ਦੀ ਜੀ ਓਸੀ ਉਬੜ ਮਜ਼ਾ ਗੁਰਪੱਤਿ ਸਾਹਿਬ ਦੀ ਬੋਲੀ ਬਹੁਤ ਅੱਛੇ ਸ਼ਾਇਰ ਨੇ ਬੋਲੀ ਅੱਛੀ ਲਈ ਦੇਣੀ ਅੱਪਾ ਬੋਲੀਆਂ ਦਾ ਗੱਲ ਅੱਗੇ ਕਰਾਂਗੇ ਨਜ਼ਰ ਮੈਨੂੰ ਦੱਸੋ ਹੁਣ ਤੁਹਾਡੀ 23 ਸਾਲ ਦੀ ਉਮਰ ਹੈ ਜਵੇਂ ਤੁਸੀਂ ਮੈਨੂੰ ਦੱਸ ਦਿੱਤੀ ਕਿ ਇੱਕਦਮ ਤੁਸੀਂ ਵਾਇਰਲ ਹੁੰਦੇ ਹੋ ਤੇ ਅੱਬੂ ਦਾ ਕਿਤਨਾ ਕਿਤੇ ਕੋਈ ਜਿਹੜਾ ਕਲਾ ਦਾ ਤਣਕਾ ਤੁਹਾਡੇ ਵਿੱਚ ਪਿਆ ਔਰ ਤੁਸੀਂ ਇਸ ਵੱਲ ਤੁਰ ਪਏ ਹਾਂਜੀ ਪਰ ਇੱਕ ਪਾਸੇ ਐਸੇ ਵੀ ਫਨਕਾਰ ਨੇ ਜਿਹੜੇ ਲੱਖਾਂ ਕਰੋੜਾਂ ਰੁਪਏ ਇੱਕ ਇੱਕ ਸ਼ੋਅ ਦਾ ਲੈਂਦੇ ਨੇ ਹਾਂਜੀ ਤੇ ਇੱਕ ਪਾਸੇ ਤੁਹਾਡੇ ਵਰਗੇ ਫਨਕਾਰ ਵੀ ਨੇ ਜਿਹੜੇ ਉਸ ਰਾਹ ਵਲ ਤੁਰੇ ਹੋਏ ਨੇ ਕਿ ਸਾਨੂੰ ਥੋੜੀ ਥੋੜੀ ਪਛਾਣ ਮਿਲੇ ਇਹ ਕਿ ਸੋਸ਼ਲ ਮੀਡੀਆ ਇੱਕ ਤਰ੍ਹਾਂ ਨਾਲ ਤੁਹਾਡੇ ਲਈ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ ਕਿ ਚਲੋ ਤੁਹਾਨੂੰ ਇੱਕ ਪਛਾਣ ਤਾਂ ਮਿਲ ਗਈ ਉਸ ਤਰ੍ਹਾਂ ਦੀ ਪਰ ਕੀ ਮੇਰੀ ਸੋਚ ਤੋਂ ਵੱਧ ਮਿਲ ਗਈ ਪਰ ਹਾਂ ਪਰ ਉਹ ਕੀ ਪਛਾਣ ਤੁਹਾਨੂੰ ਆ ਫਾਈਨੈਂਸ ਦੇ ਤੌਰ ਤੇ ਵਿੱਤੀ ਤੌਰ ਤੇ ਵੀ ਕੋਈ ਉਹਦੇ ਵਿੱਚ ਤਬਦੀਲ ਹੁੰਦੀ ਉਹ ਨਜ਼ਰ ਆ ਰਹੀ ਹੌਲੀ ਹੌਲੀ ਅਜੇ ਤੱਕ ਨਹੀਂ ਆ ਰਹੀ ਹੂੰ ਉਹਦੀ ਵਜ੍ਹਾ ਕੀ ਮੰਨਦੇ ਹੋ ਉਹਦੀ ਵਜ੍ਹਾ ਕਿਉਂਕਿ ਪੰਜਾਬੀਆਂ ਦਾ ਇਹ ਕਿਹਾ ਜਾਂਦਾ ਹੈ ਕਿ ਪੰਜਾਬੀ ਕੋਈ ਨਵੀਂ ਚੀਜ਼ ਸੁਣ ਲੈਣ ਨਾ ਦੇਖ ਲੈਣ ਉਹਦੀ ਤਾਰੀਫ਼ ਤਾਂ ਬਹੁਤ ਕਰਦੇ ਨੇ ਵੀਡੀਓ ਸ਼ੇਅਰ ਬਹੁਤ ਕਰਦੇ ਨੇ ਹਾਂਜੀ ਪਰ ਜਦੋਂ ਗੱਲ ਆਉਂਦੀ ਹੈ ਕਿ ਸਪੋਰਟ ਕਰੀਏ ਹਾਲਾਂਕਿ ਉਹ ਵੀ ਸਪੋਰਟ ਹੈ ਜਦੋਂ ਸ਼ੇਅਰ ਕਰਦੇ ਆ ਹਾਂਜੀ ਪਰ ਅਲਟੀਮੇਟਲੀ ਜਦੋਂ ਗੱਲ ਆਉਂਦੀ ਹੈ ਵੀ ਰੋਜ਼ੀ ਰੋਟੀ ਦੀ ਹਾਂਜੀ ਗੱਲ ਆਉਂਦੀ ਹੈ ਵੀ ਜ਼ਿੰਦਗੀ ਬਿਹਤਰ ਹੋਣ ਦੀ ਉਹ ਸੋਸ਼ਲ ਮੀਡੀਆ ਦੀ ਜਿਹੜੀ ਸ਼ੇਰ ਵਾਲਾ ਬਟਨ ਦੱਬਣ ਵਾਲਾ ਕੰਮ ਹੈ ਹਾਂਜੀ ਉਹ ਕਿਤੇ ਅੱਗੇ ਤੁਹਾਨੂੰ ਤੁਹਾਡੀ ਜ਼ਿੰਦਗੀ ਨੂੰ ਹੋਰ ਬਿਹਤਰ ਕਰਨ ਦੇ ਵਿੱਚ ਵੀ ਮੈਨੂੰ ਨਾ ਇਸ ਇਸ ਪ੍ਰੋਸੈਸ ਦੇ ਵਿੱਚ ਨਾ ਹੂੰ ਤਿੰਨ ਪਰਸਨਲਟੀਆਂ ਨੇ ਬਹੁਤ ਸਪੋਰਟ ਕੀਤਾ ਜੀ ਜਿਨ੍ਹਾਂ ਚ ਪਹਿਲੇ ਨੰਬਰ ਤੇ پرویز ਅਖਤਰ ਕਿਸਾਨਾ ਸਾਹਿਬ ਹਾਲ ਮਕੀਮ ਕੈਨੇਡਾ ਜੀ ਉਹਨਾਂ ਨੇ ਮੈਨੂੰ ਕਿਹਾ ਤੈਨੂੰ ਪ੍ਰੋਗਰਾਮ ਕਿੱਥੇ ਕਿੱਥੇ ਬੁਲਾਇਆ ਐ ਕਿਰਾਇਆ ਫੜ ਤੇ ਪਹੁੰਚੋ ਤੇ ਹੂੰ ਹੂੰ ਅੰਡਰਸਟੈਂਡ ਕਰ ਰਹੇ ਹੋ ਮੇਰੀ ਗੱਲ ਜੀ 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 ਐਂਜੀ ਅਨੀਸ਼ احمد ਗੁੱਜਰ ਸਾਹਿਬ ਨੇ ਸ਼ੇਖੋਪੁਰ ਆ ਤਾ ਹੂੰ ਜੀ ਉਹਨਾਂ ਨੇ ਮੈਨੂੰ ਸਪੋਰਟ ਕੀਤਾ ਹੂੰ ਤੇ ਯਾਨੀ ਕਿ ਮੇਰੀ ਮੈਨੂੰ ਡਿਮਾਂਡ ਨਹੀਂ ਕਰਨੀ ਪਈ ਹੂੰ ਪਿਆਰ ਵੇਖਿਆ ਮੈਂ ਹੂੰ ਜੱਥਾ ਵੇਖਿਆ ਕਿ ਇੱਥੇ ਜੱਥਾ ਗੱਲ ਸਮਝਣ ਵਾਲਾ ਬੈਠਾ ਹੈ ਤੇ ਮੈਂ ਉੱਥੇ ਪਹੁੰਚ ਗਿਆ ਸੈਲਫੀ ਪਹੁੰਚ ਗਿਆ ਮੈਂ ਹੂੰ ਹੂੰ ਤੇ ਅੱਲਾ ਪਾਕ ਇਸ ਗੱਲ ਦਾ ਅਜਰ ਦੇਗਾ ਇਨਸ਼ਾਅੱਲਾ ਇੱਕ ਦਿਨ ਹੂੰ ਉਹਨੂੰ ਕਿਉਂਕਿ ਸੱਤੇ ਪਹਿਣਾ ਤੁਸੀਂ ਦੱਸਿਆ ਕਿ ਉਹ ਵਿਆਹੀਆਂ ਗਈਆਂ ਆਪਣੇ ਆਪਣੇ ਘਰ ਨੇ ਹਾਂਜੀ ਤੁਸੀਂ ਦੋ ਭਾਈਓ ਤੁਹਾਡੇ ਅੰਮੀ ਨੇ ਅੱਬੂ ਤੁਹਾਡੇ ਫੌਤ ਹੋ ਗਏ ਕਦੋਂ ਫੌਤ ਹੋਏ 2012 ਚ ਫੌਤ ਹੋਏ ਤੇ ਹੁਣ ਅੱਗੇ ਜਿਹੜਾ ਘਰ ਦਾ ਜਿਹੜਾ ਬੰਦੋਬਸਤ ਹੈ ਨਿਜ਼ਾਮ ਹੈ ਉਹ ਕਿਸ ਤਰ੍ਹਾਂ ਚੱਲ ਰਿਹਾ ਹੈ ਫਾਈਨਾਂਸ ਨੂੰ ਲੈ ਕੇ ਮੈਂ ਪਿਕ ਕਿਸ ਤਰ੍ਹਾਂ ਦੇ ਨੇ ਪਿਕ ਐਂਡ ਡ੍ਰੌਪ ਸਟੂਡੈਂਟ ਲਾਏ ਹੋਏ ਆ ਗੱਡੀਆਂ ਵਾਂ ਅੱਛਾ ਮਤਲਬ ਬੱਚਿਆਂ ਨੂੰ ਛੱਡਣ ਜਾਣਾ ਟਿਊਸ਼ਨ ਤੋਂ ਜਾਂ ਸਕੂਲ ਤੋਂ ਲੈ ਕੇ ਆ। ਹਾਂਜੀ ਫੈਸਲਾਬਾਦ ਸਟੂਡੈਂਟ ਪੰਜਾਬ ਕਾਲਜ ਲੈ ਕੇ ਜਾਈਦੇ। ਅੱਛਾ। ਤੇ ਉੱਥੋਂ 2 ਵਜੇ ਅਬ ਤੁਸੀਂ ਡਰਾਈਵਰੀ ਕਰ ਦਿਓ। ਤੁਸੀਂ ਗੱਡੀ ਪਾਈ ਹੋਈ ਹੈ। ਅੱਛਾ। ਤੇ ਉਹਦੇ ਨਾਲ ਮੇਰਾ ਅੱਛਾ ਬਰਕਤ ਵਾਲਾ ਰੋਜ਼ਗਾਰ ਜਿਹੜਾ ਨਾ ਉਹ ਚੱਲ ਰਿਹਾ ਹੈ। ਓਕੇ। ਤੇ ਜਿਹੜੀ ਹੁਣ ਗਾਇਕੀ ਵੱਲ ਤੁਰੇ ਆਪਾਂ। ਇਹਦੇ ਤੋਂ ਵੀ ਕੋਈ ਹਾਂਜੀ ਹੌਲੀ ਹੌਲੀ ਸ਼ੁਰੂ ਹੋ ਰਹੀ ਹੈ। ਹਾਂਜੀ। ਤੇ ਤੁਸੀਂ ਕੀ ਤਵਕਕ ਕਰਦੇ ਹੋ ਖਾਸ ਤੌਰ ਤੇ ਪੰਜਾਬੀਆਂ ਤੋਂ? ਮੈਨੂੰ ਪੰਜਾਬੀ ਬੜਾ ਪਿਆਰ ਕਰਨਗੇ। ਇਹ ਜਿੱਥੇ ਜਿੱਥੇ ਪੰਜਾਬੀ ਬੈਠੇ ਮੈਨੂੰ ਉੱਥੇ ਉੱਥੇ ਬੁਲਾਣਗੇ ਔਰ ਮੈਨੂੰ ਹਰ ਤਰ੍ਹਾਂ ਦਾ ਸਪੋਰਟ ਕਰਨਗੇ ਹਾਂਜੀ ਇਹ ਤੁਹਾਡੀ ਜਿਹੜੀ ਪੋਜ਼ਿਟਿਵਿਟੀ ਹੈ ਨਾ ਕਿ ਉਮੀਦ ਨਹੀਂ ਛੱਡਣੀ ਚਾਹੀਦੀ ਬੰਦੇ ਨੂੰ ਹਿੰਮਤ ਰੱਖਣਾ ਚਾਹੀਦਾ ਕਿ ਕਰਨਗੇ ਮਜੂਸੀ ਤੇ ਵੈਸੇ ਵੀ ਗੁਨਾਹ ਆ ਨਾ ਹਾਂ ਨਿਰਾਸ਼ ਨਹੀਂ ਹੋਣਾ ਚਾਹੀਦਾ ਨਹੀਂ ਹੂੰ ਔਰ ਵੈਸੇ ਵੀ ਅੱਲਾਹ ਨੇ ਮੇਰੇ ਅੰਦਰ ਜੇ ਕੋਈ ਗੱਲ ਪਾਈ ਆ ਤੇ ਉਹ ਕਿਸੇ ਵਜ੍ਹਾ ਲਈ ਪਾਈ ਆ ਉਹਨੂੰ ਉਹਨੇ ਕੰਮ ਲੈਣਾ ਕੋਈ ਹੂੰ ਉਹ ਲੈਣਾ ਸ਼ੁਰੂ ਹੋ ਗਿਆ ਮੈਂ ਕਰਨਾ ਸ਼ੁਰੂ ਹੋ ਗਿਆ ਹੂੰ ਔਰ ਤੁਸੀਂ ਕਾਫੀ ਸ਼ਾਇਰਾਂ ਦਾ ਨਾਮ ਲਿਆ ਜੀ ਬੋਲੀਆਂ ਦੇ حوالے ਨਾਲ ਕਿ ਤੁਸੀਂ ਇਹਨਾਂ ਦੀਆਂ ਬੋਲੀਆਂ ਗਾਈਆਂ ਪੱਟੀ ਸਾਹਿਬ ਦੀਆਂ ਅਸਲੀਮੀ ਸਾਹਿਬ ਦੀਆਂ ਤਾਰਾ ਸਰਾਬ ਸਾਹਿਬ ਦਾ ਸਾਈਬਾ ਦਾ ਤੁਸੀਂ ਨਾਮ ਲਿਆ ਸੀ ਉਹਨਾਂ ਦੀ ਕੋਈ ਬੋਲੀ ਸੁਣਾਓ ਹਾਂ ਜੀ ਤਾਰਾ ਸਰਾਬ ਸਾਹਿਬ ਮੇਰੇ ਮੋਹਤਰਮ ਨੇ ਜੀ ਮੇਰੇ ਅਦਬ ਅਦਬ ਦੀ ਜਗਾ ਨਹੀਂ ਹੋ ਜੀ ਜੀ ਇਸ ਕਾਨਫਰੰਸ ਵੀ ਆਏ ਹੋਏ ਸੀ ਦੋਨੇ ਦਿਨ ਸਾਨੂੰ ਮੁਲਾਕਾਤ ਹੁੰਦੀ ਰਹੀ ਅੱਛਾ ਤੇ ਮੇਰੇ ਅਦਬ ਦੀ ਥਾਂ ਨੇ ਹੋ ਤੇ ਉਹਨਾਂ ਦੀ ਇੱਕ ਬੋਲੀ ਏ ਓ ਸਾਡਾ ਉਮਰਾਂ ਦਾ ਲਥੇ ਤਨ ਕੇਵਾ ਵਾ ਵਾ ਓ ਸਾਡਾ ਉਮਰਾਂ ਦਾ ਲੱਥੇ ਹੱਥ ਕੇਵਾ ਆਹਾ ਓ ਸਜਣਾ ਸਾਡਾ ਉਮਰਾਂ ਦਾ ਲਥੇ ਅਤਕੇ ਵਾ ਉਹ ਤੇਰੇ ਨਾਲ ਗੱਲ ਕਰੀ ਕੇ ਮੈਨੂੰ ਹੁਣ ਇਹ ਦੱਸੋ ਕਿ ਖੁਆਇਸ਼ ਕੀ ਹੈ ਮੌਸਿਕੀ ਦੀ ਜਦੋਂ ਗੱਲ ਹੁੰਦੀ ਹੈ ਜਦੋਂ ਅਸੀਂ ਹਿੰਦੁਸਤਾਨ ਦੀ ਗੱਲ ਕਰਦੇ ਹਾਂ ਹਿੰਦੁਸਤਾਨ ਜਿਹੜਾ ਅਲਾਮ ਇਕਬਾਲ ਸਾਹਿਬ ਨੇ ਕਿਹਾ ਸੀ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹਾਂਜੀ ਜਿਹੜਾ ਸਾਰਾ ਆਪ ਇਕੱਠੇ ਹੁੰਦੇ ਸੀਗੇ ਹਾਂਜੀ ਜਿਸ ਤਰ੍ਹਾਂ ਵੱਡੇ ਵੱਡੇ ਨਾਮ ਹੋਏ ਨੇ ਇਹਨੂੰ ਸਸਾਬ ਲਤਾ ਮੰਗੇਸ਼ਕਰ ਇਧਰੋਂ ਮਹਿੰਦੀ ਅਸਨ ਸਾਹਿਬ ਗੁਲਾਮ ਅਲੀ ਖਾਨ ਸਾਹਿਬ ਉਧਰ ਵੀ ਵੱਡੇ ਨਾਮ ਲਤਾ ਮੰਗੇਸ਼ਕਰ ਆਸ਼ਾ ਬੋਸਲੇ ਸੁਖਵਿੰਦਰ ਸਾਹਿਬ ਸੁਖਵਿੰਦਰ ਸਿੰਘ ਹਾਂ ਉਹ ਤਾਂ ਚਲੋ ਜਲੰਧਰ ਤੋਂ ਹੀ ਨੇ ਅੰਮ੍ਰਿਤਸਰ ਪਹਾੜਾਂ ਦੇ ਰਹਿ ਨੇ ਤੁਹਾਡੀ ਕੀ ਖੁਆਇਸ਼ ਹੈ ਤੁਸੀਂ ਕਿਹਸ ਲੈਵਲ ਤੱਕ ਕੋਈ ਸੋਚ ਲੈ ਕੇ ਚੱਲੇ ਹੋ हां जी मैं इस बोली नु लेके हूं बस ये बोली मेरी ना जड़ी है मैं इनु लेके तुरैया ही जाना चाहता हूं हम्म मतलब ਤੁਸੀਂ ਇਹੀ ਚਾਹੁੰਦੇ ਹੋ ਕਿ ਨਜ਼ਰਬਾਸ ਤੋਂ ਜਾਣਾ ਜਾਵੇ ਤੇ ਇਹ ਕਹਿ ਕੇ ਜਾਣਾ ਜਾਵੇ ਕਿ ਨਜ਼ਰਬਾਸ ਪੰਜਾਬੀ ਬੋਲੀਆਂ ਵਾਲਾ ਬੋਲ ਰਿਹਾ ਜੀ ਮੈਂ हां जी, ओ, जी हुँ। बस ਹੁਣ ਤੱਕ ਤੇ ਵੈਸੇ ਇੱਥੇ ਪੰਜਾਬ ਦੇ ਵਿੱਚ ਆਪਣੇ ਪਾਕਿਸਤਾਨ ਚ ਫੋਨੀ ਜੀ ਕਰਦੇ ਜੀ ਦੱਸਣਾ ਹੀ ਪੈਂਦਾ ਜੀ ਨਜ਼ਰਬਾਸ ਅੱਛਾ ਉਹ ਬੋਲੀਆਂ ਵਾਲਾ ਤੇ ਉਹ ਫਿਰ ਪਤਾ ਲੱਗ ਜਾਂਦਾ ਜੀ ਅੱਛਾ ਤੁਸੀਂ ਜਿਸ ਤਰ੍ਹਾਂ ਕਿ ਪਿਕ ਡ੍ਰੌਪ ਕਰਦੇ ਤੁਸੀਂ ਬੱਚਿਆਂ ਨੂੰ ਤੇ ਹੁਣ ਬੱਚਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਨਜ਼ਰਬਾਸ ਜਿਹੜੇ ਸਾਨੂੰ ਲੈ ਕੇ ਜਾਂਦੇ ਨੇ ਉਹ ਪੰਜਾਬੀ ਤੇ ਉਹ ਵੀ ਕੋਈ ਫਰਮੈਸ਼ ਕਰਦੇ ਰਹਾ ਸਾਨੂੰ ਕੋਈ ਬੱਚਿਆਂ ਵਾਲੀ ਬੋਲੀ ਸੁਣਾ ਦਿਓ ਐਦਾਂ ਕੁਝ ਕਹਿੰਦੇ ਆ ਹਾਂਜੀ ਉਹ ਇੱਕ ਬੋਲੀ ਏ ਕਮਰਉਲ ਜ਼ਮਾਨ ਸਾਹਿਬ ਦੀ ਇੱਕ ਬੋਲੀ ਓ ਮੇਰੀ ਪੁਤਲੀ ਦੇ ਗੱਲ ਨਹੀਂ ਲੀੜੇ ਆਵਾਜ਼ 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 ਓ ਮੇਰੀ ਪੁਤਲੀ ਦੇ ਗੱਲ ਨਹੀਂ ਲੀੜੇ ਮੈਂ ਉਤਲੀ ਦੇ ਗਲ ਨਹੀਂ ਲੀੜੇ ਆਹ ਕਾ ਬਾਤ ਸੁਆਰੇ ਬਾਤ ਤਮਾਸ਼ਾ ਸਾਰੇ ਜਗ ਵੇਖਿਆ ਓਹੋ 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 ਕਾ ਬਾਤ ਵੱਡੀ ਗੱਲ ਹੈ ਵੱਡੀ ਗੱਲ ਹੈ ਤੇ ਇਸ ਤਰ੍ਹਾਂ ਹੀ ਇੱਕ ਬੋਲੀ ਏ ਇਹ ਕਿੰਨਾ ਦੀ ਪਹਿਲੇ ਤੇ ਦੱਸੋ ਇਹ ਕਮਰੂਲ ਜ਼ਮਾਨ ਸਾਹਿਬ ਦੀ ਬੋਲੀ ਹਾਂ ਕਮਰੂਲ ਜ਼ਮਾਨ ਸਾਹਿਬ ਦੀ ਬਹੁਤ ਕਿਆ ਸੈਂਸਿਟਿਵ ਗੱਲ ਲਿਖੀ ਜੀ ਤੇ ਰਾਏ ਸਾਹਿਬ ਦੀ ਇੱਕ ਬੋਲੀ ਹੈ ਰਾਏ ਮੁਹੰਮਦ ਖਾਨ ਨਾਸਰ ਸਾਹਿਬ ਦੀ ਬੋਲੀ ਜੀ ਓ ਵੇਖੀ ਵੇਖੀ ਓ ਨਾ ਕੋਈ ਅੱਖ ਦਿਨ ਜੋਗੜੀ ਨੀ ਮਾਇਆ ਕੀਤੇ ਰਾਇ ਸਾਹਿਬ ਦੀ ਇੱਕ ਹੋਰ ਬੋਲੀ ਕਹਦੀ 베ਰੀਆਂ ਤੋਂ 베ਰ ਨਹੀਂ ਮੁੱਕਦੇ ਆਹ ਅਰੋੜਿਆਂ ਤੋਂ ਭਾਵੇਂ ਪੁੱਛ ਲੈ ਵਾ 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 ਰੋੜੇ ਵੱਜਦੇ ਰਹਿਣ ਪਰ 베ਰੀਆਂ ਤੋਂ 베ਰ ਨਹੀਂ ਮੁੱਕਣੇ ਵਾ ਵਾ ਕੀ ਬਾਤ ਹਮ ਕੀ ਬਾਤ ਇੱਕ ਜਿਹੜੀ ਜਦੋਂ ਮਾਵਾ ਧੀਆਂ ਇਕੱਠੀਆਂ ਬੈਂਦੀਆਂ ਹਨ ਜਿਵੇਂ ਉਹਨਾਂ ਇਸ ਕਾਨਫਰੰਸ ਦੇ ਵਿੱਚ ਸਾਡੇ ਨਾਲ ਸਰਿੰਦਰ ਕੌਰ ਜੀ ਦੀ ਬੇਟੀ ਡੋਲੀ ਗੁਲੇਰੀ ਆਏ ਹੋਏ ਨੇ ਤੇ ਅਸੀਂ ਗੀਤ ਸੁਣਦੇ ਆਇਆ ਮਾਵਾ ਤੇ ਧੀਆਂ ਰਲ ਬੈਠੀਆਂ ਨਹੀਂ ਮਾਇ ਹਾਂ ਇੱਕ ਬੋਲੀ ਸੁਣੋ ਜੀ ਮੈਂ ਉਸੇ ਧੀ ਆ ਰਿਹਾ ਓ ਮਾਵਾ ਧੀਆਂ ਸ਼ਾਮੀ ਬੈ ਗੀਆਂ ਇਕੱਠੀਆਂ ਹਾਂ ਹਾਂ ओ शाम पूरी रात खा गई एक बोली आसफ सहारनी साहब दी जी बड़े अच्छे शायर ने ओ मैं कची देखो ਹੂੰ ਤੇ ਅੱਜ ਉਹਦੇ ਹੱਥੋਂ ਡਿੱਗ ਪਈ ਵਾ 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 ਬੜੀ ਵੱਡੀ ਗੱਲ ਬਹੁਤ ਵੱਡੀ ਗੱਲ ਕੱਚ ਦੇ ਖਰੋਣੇ ਵਰਗੀ ਅੱਜ ਉਹਦੇ ਹੱਥੋਂ ਡਿੱਗ ਪਈ ਵਾ ਵਾ ਤੇ ਇੱਕ ਬੋਲੀ ਮੁਦਸਰ ਨੌਲ ਸਾਹਿਬ ਦੀ ਬੋਲੀ ਦੋਸਤੇ ਮੇਰਾ ਉਨ ਰੱਖੀ ਜਗ ਤੋਂ ਲੁਕਾ ਕੇ ਮਗਾਨੀ ਤੇ ਉਹ ਪਈ ਪਈ ਸੁਪ ਬਣ ਗਈ ਆਹ ਇਸ ਤਰ੍ਹਾਂ ਆਹ ਕੀ ਜਦੋਂ ਮੈਂ ਡੋਲੀ ਗੁਲੇਰੀਆ ਜੀ ਦੀ ਗੱਲ ਕਰ ਰਿਹਾ ਸੀ ਉਹਨਾਂ ਦੀ ਅਮੀ ਸੁਰੇਂਦਰ ਕਾਲਜ ਦੀ ਗੱਲ ਕਰ ਰਿਹਾ ਸੀ ਜਿਨ੍ਹਾਂ ਜਨਮ ਲਾਹੌਰ ਚ ਹੋਇਆ ਸੀਗਾ ਇੰਡੀਆ ਚਲੇ ਜਾਂਦੇ ਨੇ ਯੂ ਐਸ ਦੇ ਚੁਣਾਂ ਦੀ ਡੈਥ ਹੁੰਦੀ ਹੈ ਮਮਤਾ ਤੇ ਧੀਆ ਰਲ ਬੈਠੀਆਂ ਹੋਣੀ ਮਾਏ ਮੈਨੂੰ ਤੁਹਾਡੀ ਇੱਕ ਜਿਹੜੀ ਬੋਲੀ ਮੇਰੀ ਨਜ਼ਰੇ ਪਈ ਧੀ ਕੰਧ ਨਾਲ ਲੱਗ ਕੇ ਰੋਈ ਉਹ ਜ਼ਰੂਰ ਸੁਣਾਓ ਹੋਤੀ ਉਹ ਕੰਧ ਨਾਲ ਲੱਗ ਤੇ ਬੁਵੇਦੀ ਅੱਖ ਪੈ ਗਈ ਵਾ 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 ਕੀ ਆਇਆ ਇੱਕ ਬੋਲੀਏ ਜੀ ਓ ਸੈ ਲਵਾਗੀ ਮੈਂ ਦਾਜ ਦੇ ਮੈਂ ਓ ਮਾਂ ਸੱਲੋਂ ਆਗੀ ਮੈਂ ਦਾ ਜਦ ਮੈਂ ਨੇ ਤੂੰ ਪਗੜੀ ਨਾ ਵਿੱਚ ਬਾਬੂਲਾ ਵਾਹ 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 ਕੀ ਬਾਤ ਕੀ ਬਾਤ ਇੱਕ ਕੋੜਾ ਸੱਚ ਕੋੜਾ ਸੱਚ ਸਾਡੇ ਮੁਹਾਸ਼ਰੇ ਦਾ ਸਮਾਜ ਦਾ ਨਦਰ ਸਭਾ ਸਭ ਜਿੰਨੀਆਂ ਵੀ ਤੁਸੀਂ ਬੋਲੀਆਂ ਪਾ ਰਹੇ ਹੋ ਉਹਦੇ ਵਿੱਚ ਦਰਦ ਹੈ, ਸੰਜੀਦਗੀ ਹੈ, ਗੰਭੀਰਤਾ ਹੈ, ਡੁੰਗਾਈ ਵਾਲੀ ਗੱਲ ਹੈ। ਇਹ ਤੁਹਾਡੀ ਤਰਬੀਅਤ ਵੀ ਇਸੇ ਤਰ੍ਹਾਂ ਦੀ ਹੈ? ਜਾਂ ਤੁਹਾਨੂੰ ਬੋਲੀਆਂ ਹੀ ਇਸੇ ਤਰ੍ਹਾਂ ਦੀਆਂ ਮਿਲੀਆਂ ਜਾਂ ਤੁਹਾਨੂੰ ਬੋਲੀਆਂ ਹੀ ਇਸੇ ਤਰ੍ਹਾਂ ਦੀਆਂ ਗੋਣੀਆਂ ਪਸੰਦ ਨੇ? ਮੈਨੂੰ ਚੋਹਣ ਹੀ ਇਹ ਪਸੰਦ ਹੈ। ਇਹ ਅੰਦਰ ਕੋਈ ਪੀੜ ਭਰੀ ਵੀ ਹੋਈ ਆ? ਹਾਂ, ਕੁਝ ਹਾਸੇ ਇੰਜ ਦੇ ਹੁੰਦੇ ਜਿਹੜੇ ਅੰਦਰ ਰਹਿ ਜਾਂਦੇ ਆ। ਕਿਸ ਤਰ੍ਹਾਂ ਦੇ ਹਾਸੇ? ਜਿਹੜੇ ਦੱਸਣ ਲਾਇਕ ਤੁਹਾਨੂੰ ਲੱਗਦਾ ਕਿ ਦੱਸਣੇ ਚਾਹੀਦੇ। ਉਹ ਬਸ ਉਹ ਦੱਬੇ ਰਹਿਣ ਤੇ ਚੰਗੇ ਨਾਂ ਦਸੀਏ ਤੇ ਚੰਗੀਆਂ ਨਹੀਂ ਕੋਈ ਤਾਂ ਐਸਾ ਹੋਏਗਾ ਨਾ ਜਿਹੜਾ ਤੁਹਾਨੂੰ ਲੱਗੇ ਕਿ ਦੱਸਿਆ ਜਾ ਸਕਦਾ ਉਹ ਇੱਕ ਮਗ ਦੋ ਲੈਣਾ ਚ ਗੱਲ ਕਰਨਾ ਕਿ ਤੇਰੇ ਹਿਜਰ ਚ ਮੈਂ ਜਿਹੜੀ ਕਿਤਾਬ ਲਿਖੀ ਜਾਂ ਜੋਦੇ ਵਰਕੇ ਫੋਲਾਂ ਹੂੰ ਹੂੰ ਲਿਖ ਲਈਏ ਪੜ ਸਕਦਾ ਨਹੀਂ ਕਿਉਂ ਹੰਝੂਆਂ ਦੀ ਕੁੰਡੀ ਖੋਲੂ ਆਹ ਆਹ ਬਸ ਰਹਿਣ ਦੇ ਛੇੜਨਾ ਦਰਦਾਂ ਨੂੰ ਸਾਡੇ ਤੋਂ ਦਰਦ ਲੁਕੋਏ ਨਹੀਂ ਜਾਂਦਾ ਹਾਂਜੀ ਇਹ ਗੁਰਦਾਸਪਨ ਸਾਹਿਬ ਨੇ ਕਿਹਾ ਇਸੇ ਨੋਟ ਤੇ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਆਏ ਚੱਲ ਕੇ ਤੇ ਉਮੀਦ ਹੈ ਕਿ ਤੁਹਾਡਾ ਜਿਹੜੀ ਗੁਫ਼ਤਗੂ ਹੈ ਤੁਹਾਡੀਆਂ ਬੋਲੀਆਂ ਸੁਣ ਕੇ ਕੁਲ ਆਲਮ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਬੈਠੇ ਨੇ ਪੰਜਾਬੀ ਬੋਲੀਆਂ ਨੂੰ ਪਸੰਦ ਕਰਦੇ ਨਾ ਸਿਰਫ ਪੰਜਾਬੀ ਜਿਹੜੇ ਪੰਜਾਬੀਅਤ ਨੂੰ ਪਸੰਦ ਕਰਦੇ ਨੇ ਪੰਜਾਬੀ ਨਾ ਵੀ ਹੋਣ ਪਰ ਪੰਜਾਬੀ ਗਾਣੇ ਪਸੰਦ ਕਰਦੇ ਨੇ ਬੋਲੀਆਂ ਪਸੰਦ ਕਰਦੇ ਨੇ ਸੱਭਿਆਚਾਰ ਪਸੰਦ ਕਰਦੇ ਨੇ ਪੰਜਾਬੀਆਂ ਦਾ ਇੱਕ ਦੂਜੇ ਨਾਲ ਬੈਠਣਾ ਪਸੰਦ ਕਰਦੇ ਨੇ ਚੰਗੀ ਗੱਲ ਪਸੰਦ ਕਰਦੇ ਨੇ ਉਹਨਾਂ ਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੇ ਤੁਹਾਨੂੰ ਨਜ਼ਰਬਾਦ ਸੋਰਾਂ ਦੇ ਨਾਲ ਇਹ ਗੱਲਬਾਤ ਪਸੰਦ ਆਈ ਤਾਂ ਜ਼ਰੂਰ ਅੱਗੇ ਸਾਂਝੀ ਕਰੋ ਆਪਣੇ ਪਰਿਵਾਰ ਦੇ ਨਾਲ ਆਪਣੀ ਤੀਆਂ ਦੇ ਨਾਲ ਮਾਵਾਂ ਦੇ ਨਾਲ ਤੇ ਆਪਣੇਆਂ ਦੇ ਨਾਲ ਬਹੁਤ ਬਹੁਤ ਸ਼ੁਕਰੀਆ